ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਦੁਨੀਆ ਦੇ ਬਾਦਸ਼ਾਹ ਜਦੋਂ ਗੱਦੀ ਨਸ਼ੀਨ ਹੁੰਦੇ ਆ, ਦੁਨੀਆ ਦੇ ਸ਼ਹਿਨਸ਼ਾਹ ਜਦੋਂ ਸਿੰਘਾਸਨਾਂ ਤੇ ਬੈਠਦੇ ਆ, ਤੇ ਦੁਨੀਆ ਦੇ ਲੋਕ ਉਹਨਾਂ ਵਾਸਤੇ ਨਜ਼ਰਾਨੇ ਲੈ ਕੇ ਆਉਂਦੇ ਆ, ਤੋਹਫੇ ਲੈ ਕੇ ਆਉਂਦੇ ਆ, ਉਪਹਾਰ ਲੈ ਕੇ ਆਉਂਦੇ ਆ। ਇਹ ਦੁਨੀਆ ਦਾ ਬੜਾ ਵਿਚਿੱਤਰ ਸ਼ਹਿਨਸ਼ਾਹ ਹੈ। ਇਹ ਧਰਤੀ ਦੇ ਟੁਕੜੇ ਤੇ ਕਬਜ਼ਾ ਨਹੀਂ ਕਰਦਾ, ਇਹ ਧਨ ਦੌਲਤ ਦੇ ਖਜ਼ਾਨਿਆਂ ਦਾ ਲੱਭ ਨਹੀਂ ਕਰਦਾ, ਇਹ ਕਦੀ ਵੀ ਆਪਣੇ ਪੁੱਤਾਂ ਵਾਸਤੇ ਸਲਤਨਤਾਂ ਕਾਇਮ ਨਹੀਂ ਕਰਦਾ। ਇਹ ਦੁਨੀਆ ਦਾ ਬੜਾ ਅਚਰਜ ਸ਼ਹਿਨਸ਼ਾਹ ਹੈ। ਜਿਸ ਦਿਨ ਇਹ ਸ਼ਹਿਨਸ਼ਾਹ ਗੱਦੀ ਨਸ਼ੀਨ ਹੋਇਆ, ਇਹਦੇ ਵਾਸਤੇ ਨਜ਼ਰਾਨੇ ਵੀ ਬੜੇ ਅਚਰਜ ਆਏ। ਪਿਤਾ ਦਾ ਧੜ ਤੋਂ ਬਿਨਾਂ ਸੀਸ ਪਹਿਲੇ ਦਿਨ ਨਜ਼ਰਾਨੇ ਵਿੱਚ ਆਇਆ ਸੀ। ਸੰਸਾਰ ਉੱਤੇ ਜੋ ਕੁਝ ਮੇਰੇ ਸਾਹਿਬ ਨੇ ਵਰਤਾਇਆ, ਉਹ ਜੱਗੋਂ 13ਵਾਂ ਵਰਤਾਇਆ ਗੁਰਮੁਖੋ, ਜਗਤ ਉੱਤੇ ਦੂਜਾ ਕੋਈ ਨਹੀਂ ਵਰਤਾ ਸਕਿਆ। ਇਸੇ ਵਾਸਤੇ ਕਲਮਾਂ ਵਾਲਿਆਂ ਨੂੰ ਲਿਖਣਾ ਪਿਆ ਸੀ, "ਇਨਸਾਫ ਕਰੇ ਜੀ ਮੇਂ ਜ਼ਮਾਨਾ ਤੋ ਕਹਿ ਦੇ ਯਕੀਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਕਾ ਕੋਈ ਸਾਨੀ ਹੀ ਨਹੀਂ ਹੈ। ਕਰਤਾਰ ਕੀ ਸੁਗੰਧ ਵੈ ਨਾਨਕ ਕੀ ਕਸਮ, ਜਿਤਨੀ ਵੀ ਹੋ ਦਸ਼ਮੇਸ਼ ਕੀ ਤਾਰੀਫ ਵਹ ਹੈ ਕਮ।" ਪਤਾ ਨਹੀਂ ਕਿਸ ਲਾਚਾਰੀ ਵਿੱਚ ਹੋਣਗੇ ਉਹ ਲੋਕ ਜਿਨ੍ਹਾਂ ਨੇ ਇਹ ਆਖਿਆ ਸੀ, "ਦਸ਼ਮੇਸ਼ ਜੀ, ਇਸ ਜਗ ਮੇਂ ਤੇਰਾ ਸਾਨੀ ਨਹੀਂ ਦੇਖਾ, ਇਸ ਜਗ ਮੇਂ ਕੋਈ ਪੁੱਤਰੋਂ ਕਾ ਦਾਨੀ ਨਹੀਂ ਦੇਖਾ।" ਜੋ ਕੁਝ ਕੀਤਾ, ਉਹ ਅਚਰਜ ਹੀ ਕੀਤਾ ਜਗਤ ਉੱਤੇ। ਕਿਸੇ ਸ਼ਹਿਨਸ਼ਾਹ ਨੇ ਇਦਾਂ ਨਾ ਕੀਤਾ, ਕਿਸੇ ਫਕੀਰ ਨੇ ਇਦਾਂ ਨਾ ਕੀਤਾ, ਕਿਸੇ ਦਰਵੇਸ਼ ਨੇ ਇਦਾਂ ਨਾ ਕੀਤਾ, ਜੋ ਮੇਰੇ ਸਤਿਗੁਰੂ ਜੀ ਨੇ ਜਗਤ ਨੂੰ ਕਰਕੇ ਦੱਸਿਆ। ਸਾਧ।